ہاں جی دوستو، جیہڑی ویڈیو تسیں اپنی سکرین دے اپر دیکھن ڈئے جے، Nseeb ਵੱਲੋਂ ایہہ ਸਟੋਰੀ ਲਗਾਈ ਗਈ ਸੀਗੀ DILJIT ਨੂੰ ਮੈਂਸ਼ਨ ਕਰਕੇ। ਅੱਜ ਤੋਂ ਕੁਝ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਕਿ DILJIT ਅਤੇ Nseeb ਦੇ ਵਿਚਕਾਰ ਕਾਫੀ ਸਾਰੀਆਂ ਗੱਲਾਂ ਨੂੰ ਲੈ ਕੇ ਬਹਿਸ ਬਸਾਈ ਹੋ ਰਹੀ ਆ ਤੇ ਉਹਦੇ ਵਿੱਚ ਹੀ Nseeb ਨੇ ਕਾਫੀ ਸਾਰੀਆਂ ਵੀਡੀਓ ਆਪਣੀ ਇੰਸਟਾਗ੍ਰਾਮ ਦੇ ਉੱਪਰ ਲਗਾਈਆਂ ਨੇ। ਸਟੋਰੀਆਂ ਮੈਂਸ਼ਨ ਕਰਕੇ DILJIT ਨੂੰ ਜਿਹੜੀਆਂ ਕਿ ਲਗਾਈਆਂ ਜਾ ਰਹੀਆਂ ਨੇ ਹਰ ਰੋਜ਼। ਉਹਨਾਂ ਵਿੱਚੋਂ ਵੀ ਵੀਡੀਓ ਆ ਜਿਹਦੇ ਉੱਪਰ ਉਹਨੇ ਲਿਖਿਆ ਹੋਇਆ ਹੈ ਕਿ ਦਿਲ ਇਲੂਮੀਨਾਟੀ। ਹਾਂਜੀ ਦੋਸਤੋ, ਤੇ ਉਸ ਤੋਂ ਬਾਅਦ ਜਿਹੜੀ Nseeb ਨੇ ਸਟੋਰੀ ਲਗਾਈ ਸੀਗੀ, ਉਹ ਵੀ ਤੁਹਾਨੂੰ ਅਸੀਂ ਇਹ ਵੀਡੀਓ ਵਿੱਚ ਦਿਖਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ DILJIT ਦਾ ਹਾਲੇ ਤੱਕ ਕੋਈ ਵੀ ਰਿਪਲਾਈ ਨਹੀਂ ਆ ਰਿਹਾ। ਬਸ ਇੱਕੋ ਰਿਪਲਾਈ DILJIT ਨੇ ਕੀਤਾ ਸੀ। ਉਸ ਤੋਂ ਬਾਅਦ ਹਾਲੇ ਤੱਕ ਕੋਈ ਵੀ DILJIT ਨੇ ਨਾ ਹੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਸਟੋਰੀ ਲਗਾਈ ਹੈ ਅਤੇ ਨਾ ਹੀ ਕੋਈ ਬਿਆਨ ਦਿੱਤਾ ਆ। ਆਹ ਵੀ ਫੋਟੋ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ Nseeb ਨੇ ਲਿਖਿਆ ਹੈ ਕਿ ਮੈਨੂੰ ਤੇਰੇ ਸਭ ਰਾਜ਼ ਪਤਾ ਆ। ਅਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਦੀ ਇਹ ਗੱਲ ਸ਼ੁਰੂ ਹੋਈ ਆ, ਉਸ ਦਿਨ ਤੋਂ ਅੱਜ ਤੱਕ ਜਿਹੜੀਆਂ ਵੀਡੀਓ ਆ, ਉਹ ਸਾਡੇ ਚੈਨਲ ਦੇ ਉੱਪਰ ਪਈਆਂ ਨੇ। ਤੁਸੀਂ ਜਾ ਕੇ ਦੇਖ ਸਕਦੇ ਹੋ ਕਿ Nseeb ਨੇ ਹੋਰ ਕੀ ਕੀ ਕਿਹਾ ਸੀਗਾ DILJIT ਨੂੰ। ਸਾਰੇ ਰਿਪਲਾਈ ਅਤੇ ਜਿਹੜੇ ਜਵਾਬ ਆਏ ਸੀਗੇ, ਉਹ ਸਾਡੀ ਵੀਡੀਓ ਦੇ ਵਿੱਚ ਚੈਨਲ ਦੇ ਉੱਪਰ ਬਣਾ ਕੇ ਅਸੀਂ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਇੱਕ ਵਾਰ ਜਾ ਕੇ ਜ਼ਰੂਰ ਚੈੱਕ ਕਰ ਲਿਓ। ਜਿਵੇਂ ਕਿ ਆਪਾਂ ਸਾਰੇ ਜਣੇ ਜਾਣਦੇ ਹਾਂ ਕਿ DILJIT ਦੇ ਹਲੇ ਲਾਈਵ ਸ਼ੋਅ ਚੱਲਣ ਡਏ ਨੇ। ਕੀ DILJIT ਉਹਨਾਂ ਤੋਂ ਬਾਅਦ Nseeb ਨੂੰ ਕੋਈ ਰਿਪਲਾਈ ਕਰੂਗਾ, ਜਵਾਬ ਦਊਗਾ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇਦਾਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।